Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੀ ਨਵੀਂ ਕਹਾਣੀ ਕਰਾਂਗੇ, ਲੂੰਬੜੀ ਅਤੇ ਬੱਕਰੀ। Now let's start. ਬਹੁਤ ਸਮਾਂ ਪਹਿਲਾਂ ਇੱਕ ਜੰਗਲ ਵਿੱਚ ਇੱਕ ਲੂੰਬੜੀ ਰਹਿੰਦੀ ਸੀ। ਇੱਕ ਦਿਨ ਗਰਮੀ ਬਹੁਤ ਸੀ। ਲੂੰਬੜੀ ਨੂੰ ਬਹੁਤ ਪਿਆਸ ਲੱਗੀ ਸੀ। ਲੂੰਬੜੀ ਪਾਣੀ ਦੀ ਭਾਲ ਵਿੱਚ ਇੱਕ ਖੂਹ ਕੋਲ ਪਹੁੰਚੀ। ਖੂਹ ਡੂੰਘਾ ਸੀ। ਪਾਣੀ ਵੱਲ ਵੇਖਦਿਆਂ ਲੂੰਬੜੀ ਖੂਹ ਵਿੱਚ ਡਿੱਗ ਪਈ। ਉਹ ਆਪ ਬਾਹਰ ਨਹੀਂ ਨਿਕਲ ਸਕਦੀ ਸੀ, ਕਿਉਂਕਿ ਖੂਹ ਜ਼ਿਆਦਾ ਹੀ ਡੂੰਘਾ ਗਾ ਸੀ। ਲੂੰਬੜੀ ਬਚਾਓ ਬਚਾਓ ਕਹਿਣ ਲੱਗੀ, ਪਰ ਉਹ ਖੂਹ ਇੰਨਾ ਡੂੰਘਾ ਸੀ ਕਿ ਉਹਦੀ ਆਵਾਜ਼ ਬਾਹਰ ਨਹੀਂ ਜਾ ਰਹੀ ਸੀ। ਅਚਾਨਕ ਇੱਕ ਬੱਕਰੀ ਉੱਧਰੋਂ ਲੰਘ ਰਹੀ ਸੀ। ਬੱਕਰੀ ਲੂੰਬੜੀ ਦੀ ਆਵਾਜ਼ ਸੁਣ ਕੇ ਖੂਹ ਕੋਲ ਗਈ। ਬੱਕਰੀ ਨੇ ਲੂੰਬੜੀ ਨੂੰ ਖੂਹ ਵਿੱਚ ਜਾਣ ਬਾਰੇ ਪੁੱਛਿਆ। ਲੂੰਬੜੀ ਨੇ ਬੱਕਰੀ ਨੂੰ ਕਿਹਾ ਕਿ ਬਾਹਰ ਗਰਮੀ ਹੈ, ਉੱਥੇ ਤਾਂ ਠੰਡ ਹੈ ਤੇ ਮੌਜਾਂ ਹਾਂ ਹਨ, ਤੂੰ ਵੀ ਆ ਜਾ। ਲੂੰਬੜੀ ਦੀ ਗੱਲਾਂ ਵਿੱਚ ਆ ਕੇ ਬੱਕਰੀ ਨੇ ਖੂਹ ਵਿੱਚ ਛਾਲ ਮਾਰ ਦਿੱਤੀ। ਲੂੰਬੜੀ ਅਤੇ ਬੱਕਰੀ ਲਈ ਖੂਹ ਵਿੱਚੋਂ ਨਿਕਲਣਾ ਔਖਾ ਸੀ। ਲੂੰਬੜੀ ਨੇ ਬੱਕਰੀ ਨੂੰ ਪਿਛਲੇ ਪੈਰਾਂ 'ਤੇ ਖਲੋ ਕੇ ਅਗਲੇ ਪੈਰ ਖੂਹ ਦੀ ਕੰਧ ਨਾਲ ਲਗਾਉਣ ਲਈ ਕਿਹਾ। ਲੂੰਬੜੀ ਨੇ ਬੱਕਰੀ ਨੂੰ ਕਿਹਾ ਕਿ ਉਹ ਬਾਹਰ ਜਾ ਕੇ ਉਸ ਨੂੰ ਉੱਪਰ ਖਿੱਚ ਲਵੇਗੀ। ਬੱਕਰੀ ਨੇ ਉਸੇ ਤਰ੍ਹਾਂ ਕੀਤਾ। ਲੂੰਬੜੀ ਪਹਿਲਾਂ ਛਾਲ ਮਾਰ ਕੇ ਬੱਕਰੀ 'ਤੇ ਚੜ੍ਹੀ ਤੇ ਫਿਰ ਛਾਲ ਮਾਰ ਕੇ ਖੂਹ ਵਿੱਚੋਂ ਬਾਹਰ ਆ ਗਈ। ਬੱਕਰੀ ਨੇ ਲੂੰਬੜੀ ਨੂੰ ਉਸ ਨੂੰ ਬਾਹਰ ਕੱਢਣ ਬਾਰੇ ਕਿਹਾ। ਇਸ 'ਤੇ ਲੂੰਬੜੀ ਨੇ ਕਿਹਾ ਕਿ ਉਸ ਨੂੰ ਪਹਿਲਾਂ ਸੋਚ ਕੇ ਖੂਹ ਵਿੱਚ ਛਾਲ ਮਾਰਨੀ ਚਾਹੀਦੀ ਸੀ। ਇਹ ਆਖ ਚਲਾਕ ਲੂੰਬੜੀ ਬੱਕਰੀ ਨੂੰ ਉੱਥੋਂ ਹੀ ਛੱਡ ਕੇ ਜੰਗਲ ਵੱਲ ਚਲੀ ਗਈ। ਸਿੱਖਿਆ: ਹਰ ਕਦਮ ਚੁੱਕਣ ਤੋਂ ਪਹਿਲਾਂ ਸੋਚ ਵਿਚਾਰ ਕਰੋ। ਠੀਕ ਹੈ, ਕਿਉਂਕਿ ਲੂੰਬੜੀ ਚਲਾਕ ਸੀ, ਉਹਨੇ ਆਪਣੇ ਦਿਮਾਗ ਦਾ ਯੂਜ਼ ਕੀਤਾ ਤੇ ਬੱਕਰੀ ਨੂੰ ਅੰਦਰ ਫਸਾ ਕੇ ਤੇ ਉਹ ਆਪ ਬਾਹਰ ਆ ਗਈ।